ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕੁਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਠਾਂਡ ਪਾਈ ਕਰਤਾਰੇ, ਤਾਪ ਛੋਡ ਗਿਆ ਪਰਵਾਰੇ। ਦੇਖੋ, ਕਾਦਰ ਦੀ ਕੁਦਰਤ, ਭਾਦੋਂ ਮਹੀਨਾ ਚੜ੍ਹ ਗਿਆ ਤੇ ਭਾਦੋਂ ਮਹੀਨੇ ਦੇ ਵਿੱਚ ਚੜ੍ਹਦੀ ਕਲਾ ਮਹਾਰਾਜ। ਮੌਸਮ ਕਿੰਨਾ ਸੋਹਣਾ ਬਣਾ ਰੱਖਿਆ। ਕੱਲ੍ਹ ਦਾ ਮਹੀਨਾ, ਅੱਜ ਤਰੀਕ ਹੈਗੀ ਆ ਜੀ, ਰੱਬ ਤੁਹਾਡਾ ਭਲਾ ਕਰੇ, 20 ਤਰੀਕ, ਕੱਲ੍ਹ 19 ਤਰੀਕ, 19 ਅਗਸਤ। ਕੱਲ੍ਹ ਕਿੰਨਾ ਤਪ ਰਿਹਾ ਦਿਨ ਸੀਗਾ, ਅੱਜ ਚੜ੍ਹਦੀ ਕਲਾ ਵਾਲਾ ਕਰਤਾ ਮਹਾਰਾਜ ਨੇ। ਧੰਨ ਗੁਰੂ ਨਾਨਕ ਮਹਾਰਾਜ, ਇਹਨਾਂ ਦੇ ਪਰਥਾਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦੋ ਪੰਕਤੀਆਂ ਦੇ ਉਚਾਰਨ ਕਰਦੇ ਨੇ, ਕਹਿੰਦੇ, ਨਾਨਕ ਸਾਵਣ ਜੇ ਵਰੇ ਚੌ ਉਮਾਹਾ ਹੋਏ, ਨਾਗਾਂ ਮਿਰਗਾਂ ਮੱਛੀਆਂ ਰੱਸੀਆਂ ਪਰ ਧਨ ਹੋਏ। ਚਾਰ ਜਣਿਆਂ ਨੂੰ ਖੁਸ਼ੀ ਹੈ। ਫਿਰ ਮਹਾਰਾਜ ਅੱਗੇ ਕਹਿੰਦੇ ਨੇ, ਨਾਨਕ ਸਾਵਣ ਜੇ ਵਰੇ ਚੌ ਵਿਛੋੜਾ ਹੋਏ, ਚਾਰ ਜਣਿਆਂ ਨੂੰ ਉਦਾਸੀ ਹੈ। ਕਿਹਨਾਂ ਨੂੰ? ਗਾਈ ਪੁੱਤਾਂ ਨਿਰਧੰਨਾ ਪੰਥੀ ਚਾਕਰ ਹੋਏ। ਦੇਖੋ, ਕਿਸੇ ਵੀ ਚੀਜ਼ ਦਾ, ਹਾਲਾਤ ਦਾ ਇੱਕ ਪਾਸੇ ਸਹੀ ਅਸਰ ਹੈ, ਇੱਕ ਪਾਸੇ ਸਾਈਡ ਇਫੈਕਟ ਹੈ, ਪਰ ਹੈ ਉਹਦੇ ਹੁਕਮ ਦੇ ਵਿੱਚ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੇ ਜੇ ਬੂਝੇ, ਤਾਂ ਹਉਮੈ ਕਹੇ ਨਾ ਕੋਏ। ਹੰਕਾਰ ਰੂਪੀ ਕੰਡਾ ਜਿਹੜਾ ਹੁਣ ਦੇ ਇਨਸਾਨ ਦੇ ਧੌਣ ਦੇ ਵਿੱਚ ਗੱਡਿਆ ਕਿੱਲਾ ਹੰਕਾਰ ਦਾ, ਜਦੋਂ ਇਨਸਾਨ ਹੁਕਮ ਦੇ ਵਿੱਚ ਆਉਂਦਾ ਤਾਂ ਉਹ ਕਿੱਲਾ ਨਿਕਲ ਜਾਂਦਾ। ਇਸ ਲਈ ਹੁਕਮ ਦੇ ਵਿੱਚ ਆਉਣਾ ਸਾਡਾ ਫਰਜ਼ ਬਣਦਾ ਭਾਈ। ਅਸੀਂ ਹੁਕਮ ਦੇ ਵਿੱਚ ਆਈਏ। ਜੋ ਕਰ ਰਿਹਾ ਕਾਦਰ ਚੜ੍ਹਦੀ ਕਲਾ, ਤੇ ਜੋ ਕਰੂਗਾ ਵੀ ਚੜ੍ਹਦੀ ਕਲਾ, ਤੇ ਜੋ ਕੀਤਾ ਉਹਨੇ ਹੁਣ ਤੱਕ ਉਹ ਵੀ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।